ਪ੍ਰਿੰਸੀਪਲ ਪ੍ਰੇਮ ਕੁਮਾਰ, ਹਲਕਾ ਇੰਚਾਰਜ ਫਿਲੌਰ ਤੋਂ ਆ। ਅੱਜ ਅਸੀਂ ਅ, ਜਿਹੜੀ ਬਹੁਤ ਸਾਡੇ ਸੂਬੇ ਦੇ ਹਰਮਨ ਪਿਆਰੇ ਲੀਡਰ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਣੀ ਅੱਜ ਇੱਥੇ ਲੋਕ ਮਿਲਣੀ ਲਈ ਜਿਹੜੇ ਸੀ ਇੱਥੇ Jalandhar ਦੇ ਵਿੱਚ ਪਧਾਰੇ ਸੀ ਔਰ ਅਸੀਂ ਆਪਣੇ ਹਲਕੇ ਦੇ ਜਿਹੜੇ ਹੈਗੇ ਆ ਆਮ ਲੋਕ ਜਿਹੜੇ ਹੈਗੇ ਆ ਮੇਰੇ ਨਾਲ ਖੜੇ ਨੇ, ਐਨ ਆਰ I ਸਾਥੀ ਖੜੇ ਆ, ਪਿੰਡਾਂ ਦੇ ਸਰਪੰਚ, ਪੰਚ, ਆਮ ਨਾਗਰਿਕ ਜਿਨ੍ਹਾਂ ਨੂੰ ਕੋਈ ਦਰਪੇਸ਼ ਸਮੱਸਿਆਵਾਂ ਆਉਂਦੀਆਂ ਆ, ਉਹਨਾਂ ਦੇ ਹੱਲ ਲਈ ਜਿਹੜਾ ਅੱਜ ਇਹ ਆਪ ਜਿਹੜਾ ਹੈਗਾ ਆ ਮਾਨ ਸਾਹਿਬ ਨੂੰ ਮਿਲੇ ਆ। ਮਾਨ ਸਾਹਿਬ ਨੇ ਬਹੁਤ ਹੀ ਨੇੜੇ ਹੋ ਕੇ ਇਹਨਾਂ ਦੀਆਂ ਜਿਹੜੀਆਂ ਕੋਈ ਸਮੱਸਿਆਵਾਂ, ਜਿਹੜੀਆਂ ਉਹ ਗੱਲਾਂ ਸੁਣੀਆਂ ਆ ਔਰ ਤੁਰੰਤ ਜਿਹੜਾ ਹੈਗਾ ਮੌਕੇ ਤੇ ਜਿਹੜਾ ਹੈਗਾ ਅਧਿਕਾਰੀਆਂ ਨੂੰ ਜਿਹੜਾ ਹੈਗਾ ਉਹਦਾ ਹੱਲ ਕਰਨ ਲਈ, ਉਹਦਾ ਨਿਪਟਾਰਾ ਕਰਨ ਲਈ ਜਿਹੜਾ ਹੈਗਾ ਆਦੇਸ਼ ਦਿੱਤੇ ਹੈਗੇ ਆ। ਇੱਦਾਂ ਦੀਆਂ ਲੋਕ ਮਿਲਣੀਆਂ ਜਿਹੜੀਆਂ ਹੋਣੀਆਂ, ਇਹ ਇੱਕ ਬਹੁਤ ਹੀ ਵੱਡੀ ਲੋਕਪ੍ਰਿਅਤਾ ਹੋਣੀ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣੀ ਘਰ ਦੀਆਂ ਬਰੂਹਾਂ ਤੱਕ ਜਾ ਕੇ ਜਿਹੜਾ ਹੈਗਾ ਲੋਕਾਂ ਦੇ ਲਈ ਕੰਮ ਕਰਨ ਲਈ ਤਿਆਰ ਨੇ।
ਕੀ ਕੀ ਸਮੱਸਿਆ ਸਨ, ਉਹ ਦੱਸ ਦਿਓ।
ਉਹ ਦੇਖੋ, ਇਹਨਾਂ ਦੇ ਅਸੀਂ ਕੁਝ ਜਿਹੜਾ ਹੈਗਾ ਐਫ ਸੀ ਆਰ ਨਾਲ ਸੰਬੰਧਿਤ ਸਮੱਸਿਆ ਸੀਗੀ ਔਰ ਇਹਨਾਂ ਦੇ ਕੁਝ ਪਿੰਡ ਦੇ ਵਿੱਚ ਜਿਹੜੀ ਹੈ ਡਰੇਨ, ਪਾਣੀ ਦੇ ਗੰਦੇ ਪਾਣੀ ਦੇ ਨਿਕਾਸੀ ਦੇ ਸਿਸਟਮ ਦੀ ਜਿਹੜੀ ਕੋਈ ਸਮੱਸਿਆ ਸੀਗੀ ਔਰ ਹੋਰ ਜਿਹੜੀਆਂ ਸੀਗੀਆਂ ਇਹਨਾਂ ਦੀਆਂ ਨਿੱਜੀ ਜਿਹੜੀਆਂ, ਜਿਸ ਤਰ੍ਹਾਂ ਕੋਈ ਜ਼ਮੀਨ ਦੀ ਕੋਈ ਅੱਠ ਦਸ ਸਾਲ ਤੋਂ ਪੰਦਰਾਂ ਤੋਂ ਪ੍ਰਾਪਰਟੀ ਦਾ ਕੋਈ ਚੱਲਦਾ ਡਿਸਪਿਊਟ, ਉਹ ਇਹਨਾਂ ਨੇ ਸਾਰਾ ਜਿਹੜਾ ਹੈਗਾ ਆਪਣੀਆਂ ਦੱਸੀਆਂ ਔਰ ਉੱਥੇ ਮੌਕੇ ਤੇ ਜਿਹੜਾ ਹੈਗਾ ਅਧਿਕਾਰੀਆਂ ਨੂੰ ਜਿਹੜਾ ਹੈਗਾ ਇਹਨਾਂ ਨੇ ਹੱਲ ਕਰਵਾਉਣ ਦਾ ਜਿਹੜਾ ਹੈਗਾ ਉਹ ਕਿਹਾ ਹੈਗਾ।
ਠੀਕ ਹੈ, ਆ ਜਾਓ ਅੱਗੇ। ਹਾਂਜੀ।
ਮੇਰਾ ਨਾਮ ਤਰਸੇਮ ਸਿੰਘ, ਸਰਪੰਚ ਪਿੰਡ ਸੰਗਤਪੁਰ, ਹਲਕਾ ਫਿਲੌਰ।
ਹਾਂਜੀ। ਕੀ ਕੀ ਸਮੱਸਿਆ ਜੋ ਮੁੱਖ ਮੰਤਰੀ ਸਾਹਿਬ ਨਾਲ ਸਾਂਝੀਆਂ ਕੀਤੀਆਂ ਤੁਸੀਂ?
ਹਾਂਜੀ, ਮੁੱਖ ਮੰਤਰੀ ਸਾਹਿਬ, ਸੀਐਮ ਸਾਹਿਬ ਨੇ ਸਾਡੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੇ ਵਿਚਾਰ ਸੁਣੇ, ਸਾਡੀਆਂ ਗੱਲਾਂ ਸੁਣੀਆਂ, ਸਾਡੀਆਂ ਸਮੱਸਿਆਵਾਂ ਸੁਣੀਆਂ ਔਰ ਸਾਡੀਆਂ ਸਮੱਸਿਆ ਜਿਸ ਤਰ੍ਹਾਂ ਕੋਈ ਸਾਡੀ ਕੋਈ ਸਕੂਲ ਦੀ ਬਿਲਡਿੰਗ ਦਾ ਸੀਗਾ, ਉਹ- ਉਹ ਅਸੀਂ ਦੱਸਿਆ, ਉਹ ਉਹਦੀ ਸਾਡੇ ਤੁਰੰਤ ਉੱਥੋਂ ਦਾ ਹੱਲ ਕਰਨ ਦਾ ਵੀ ਵਾਅਦਾ ਕੀਤਾ। ਔਰ ਸਾਡੇ ਕੋਈ ਐਨ ਆਰ I ਸਾਡੇ ਭਰਾ ਜਿਨ੍ਹਾਂ ਦੀ ਜ਼ਮੀਨ ਦੀ ਕੋਈ ਡਿਸਪਿਊਟ ਸੀਗੇ, ਕੋਈ ਕੋਈ ਤਹਿਸੀਲਦਾਰ ਲੈਵਲ ਦੇ ਕੋਈ ਤਕਸੀਮ ਦਾ ਸੀਗਾ, ਉਹ ਵੀ ਸਾਡੀਆਂ ਸਮੱਸਿਆ ਬੜੇ ਧਿਆਨ ਨਾਲ ਸੁਣੀਆਂ ਔਰ ਜਲਦੀ ਹੱਲ ਦਾ ਹੱਲ ਕਰਨ ਦਾ ਸਾਨੂੰ ਭਰੋਸਾ ਦਿੱਤਾ। ਬਹੁਤ ਹੀ ਵਧੀਆ ਤਰੀਕੇ, ਸੁਚੱਜੇ ਤਰੀਕੇ ਨਾਲ ਸਾਡਾ ਜਿਹੜਾ ਉਹ ਗੱਲਾਂ ਸਾਡੀਆਂ ਸੁਣੀਆਂ ਗਈਆਂ ਤੇ ਸਾਡਾ ਉਹ ਮਸਲੇ ਸਾਰੇ ਹੱਲ ਕਰਾਉਣ ਵਾਸਤੇ ਉਹਨੇ ਸਾਨੂੰ ਭਰੋਸਾ ਦਿੱਤਾ।
ਠੀਕ ਹੈ।
ਠੀਕ ਹੈ ਜੀ। ਲਿਓ ਤੁਸੀਂ ਅੱਜ ਕੀ ਗੱਲਬਾਤ ਹੋਈ?
ਕੀ ਨਾਂ ਜੀ ਤੁਹਾਡਾ?
ਨਾਮ ਕੀ ਤੁਹਾਡਾ?
ਤੇਜਿੰਦਰ ਸਿੰਘ ਮੇਰਾ ਨਾਮ, ਮੈਂ ਇੰਗਲੈਂਡ ਤੋਂ ਆਇਆ ਜੀ।
ਕਿੱਥੋਂ ਆਏ ਤੁਸੀਂ? ਅੱਛਾ।
ਤੇ ਅੱਜ ਸੀਐਮ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ, ਐਨਆਰਆਈਆਂ ਦੇ ਮਸਲੇ ਤੇ ਗੱਲਬਾਤ ਹੋਈ ਉਹਨਾਂ ਨਾਲ?
ਹਾਂਜੀ, ਹੋਈ ਹੈ। ਉਹਨਾਂ ਨੇ ਬਹੁਤ ਧਿਆਨ ਨਾਲ ਸੁਣਿਆ। ਮੇਰੀ ਜ਼ਮੀਨ ਦਾ ਮਸਲਾ ਆਇਆ, ਅੱਠ ਸਾਲ ਦਾ ਚੱਲਦਾ ਹੈ ਡਿਵਾਈਡ ਕਰਨ ਦਾ, ਉਹਦੇ ਕੇਸ ਚੰਡੀਗੜ੍ਹ ਗਿਆ ਆ, ਉਹ ਮੈਂ ਦੇਖ ਕੇ ਆਇਆ ਉਹਨਾਂ ਵੀ ਹੈਲਪ ਕਰੋ ਕੁਛ, ਉਹ ਕਹਿੰਦੇ ਠੀਕ ਹੋ ਜਾਊਗਾ ਮਸਲਾ, ਹੋ ਜਾਊਗਾ।
ਕਿਸ ਤਰ੍ਹਾਂ ਦਾ ਲੱਗਿਆ ਜਦੋਂ ਸੀਐਮ ਸਾਹਿਬ ਨਾਲ ਮਿਲੇ?
ਬਹੁਤ ਚੰਗਾ ਲੱਗਾ, ਬਹੁਤ ਚੰਗਾ ਲੱਗਿਆ। ਔਰ ਮੈਂ ਤਾਂ ਪਹਿਲੀ ਵਾਰੀ ਸ਼ਕਲ ਦੇਖੀ ਆ ਉਹਨਾਂ ਦੀ, ਜਿਹੜੇ ਤੁਸੀਂ ਜਾ ਕੇ ਮਿਲ ਸਕਦੇ ਆ। ਇਹ ਅੱਗੇ ਵੀ ਸੁਣਦੇ ਸੀਗੇ, ਅੱਗੇ ਤੱਕ ਕਦੇ ਨਹੀਂ ਮਿਲੇ ਹੈਗੇ। ਬਹੁਤ ਚੰਗਾ ਲੱਗਾ ਮੈਨੂੰ।
ਠੀਕ ਹੈ ਜੀ।
ਠੀਕ ਹੈ। ਹਾਂਜੀ, ਮਿਲੇ ਸੀਐਮ ਸਾਹਿਬ ਨੂੰ ਤੁਸੀਂ?
ਹਾਂਜੀ, ਸਾਡੀ ਸਾਰੀ ਟੀਮ ਮਿਲੀ ਹੈ ਸੀਐਮ ਸਰ ਨੂੰ। ਸਾਰਿਆਂ ਦੇ ਕੰਮ ਸੀਐਮ ਸਰ ਆਪ ਦੇਖ ਰਹੇ ਹਨ। ਡੀਸੀ ਸਾਹਿਬ, ਕਮਿਸ਼ਨਰ ਸਾਹਿਬ ਸਾਰੇ ਮੌਜੂਦ ਹਨ। ਕਿਸੇ ਵੀ ਕਿਸੇ ਵੀ ਆਮ ਲੋਕਾਂ ਦਾ ਕੰਮ ਹੋਵੇ, ਉਹ ਆਪਣੇ ਹਲਕਾ ਇੰਚਾਰਜ ਜਾਂ ਐਮਐਲਏ ਨੂੰ ਲਿਖ ਕੇ ਦੇ ਸਕਦਾ ਹੈ ਤੇ ਉਹ ਉਹਨਾਂ ਨੂੰ ਸੀਐਮ ਸਰ ਦੇ ਨਾਲ ਮਿਲਾ ਉਸੇ ਵੇਲੇ ਮਿਲਾ ਦਿੱਤਾ ਜਾਂਦਾ ਹੈ।
ਕੀ ਕੀ ਪਰੇਸ਼ਾਨੀਆਂ ਦੱਸੀਆਂ ਤੁਸੀਂ ਅੱਜ?
ਅਸੀਂ ਤਾਂ ਅਹ, ਜਿਹੜੇ ਲੋਕਾਂ ਦੀਆਂ ਪਰੇਸ਼ਾਨੀਆਂ ਸੀਗੀਆਂ ਛੋਟੀਆਂ ਛੋਟੀਆਂ, ਕਿਸੇ ਦੇ ਘਰ ਦੀ ਪ੍ਰੋਬਲਮ ਸੀਗੀ, ਕਿਸੇ ਦੇ ਪੁਲਿਸ ਦੀ ਪ੍ਰੋਬਲਮ ਸੀਗੀ, ਹਰ ਤਰ੍ਹਾਂ ਦੀ ਪ੍ਰੋਬਲਮ ਨੂੰ ਮੌਕੇ ਤੇ ਸੋਲਵ ਕੀਤਾ ਜਾ ਰਿਹਾ ਹੈ।
ਆਮ ਲੋਕਾਂ ਨੂੰ ਜਾਣ ਦਿੱਤਾ ਜਾ ਰਿਹਾ?
ਆਮ ਲੋਕਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ। ਆਮ ਲੋਕਾਂ ਲਈ ਇੱਕ ਸੁਵਿਧਾ ਬਣਾਈ ਗਈ ਹੈ, ਉਹ ਆਪਣੇ ਹਲਕਾ ਇੰਚਾਰਜ ਜਾਂ ਉਹਨਾਂ ਨੂੰ ਮਿਲਣ ਤੇ ਉਹ ਇੱਕ ਲਿਸਟ ਬਣਾ ਲਿੱਤੀ ਜਾਂਦੀ ਹੈ, ਉਹ ਡੀਸੀ ਸਾਹਿਬ ਤੇ ਸੀਐਮ ਸਾਹਿਬ ਤੱਕ ਪਹੁੰਚ ਕਰ ਦਿੱਤੀ ਜਾਂਦੀ ਹੈ ਤੇ ਸਾਰਿਆਂ ਨੂੰ ਬੜੇ ਆਰਾਮ ਨਾਲ ਮਿਲਾਇਆ ਜਾਂਦਾ ਹੈ।
ਠੀਕ ਆ ਭਾਜੀ। ਲੋਕਾਂ ਨੂੰ ਮਿਲਣ ਲਈ ਆਏ ਸੀਐਮ ਸਾਹਿਬ Jalandhar ਆਏ ਹੈ, ਤੁਸੀਂ ਵੀ ਕੁਝ ਲੋਕਾਂ ਨੂੰ ਲੈ ਗਏ ਸੀ, ਕੀ ਕੀ ਪ੍ਰੋਬਲਮ ਹੈ ਜਿਹੜੀਆਂ ਉਹਨਾਂ ਨੂੰ ਦੱਸੀਆਂ?
ਅ, ਦੇਖੋ, ਅ, ਪਹਿਲਾਂ ਤਾਂ ਅਸੀਂ ਸਾਡੇ ਪੰਜਾਬ ਦੀ ਆਨ ਬਾਨ ਸ਼ਾਨ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਉਹਨਾਂ ਨੇ ਇਹ ਸ਼ਲਾਘਾਯੋਗ ਕਦਮ ਆ ਇੱਕ ਕਿ ਲੋਕ ਮਿਲਣੀ, ਕਿ ਲੋਕਾਂ ਨੂੰ ਮਿਲ ਰਿਹਾ ਸੀਐਮ ਆਮ ਲੋਕਾਂ ਨੂੰ, ਤੇ ਬਹੁਤ ਵੱਡੀ ਗੱਲ ਆ। ਪਿਛਲੀ ਵਾਰੀ ਜਦੋਂ ਤੁਹਾਨੂੰ ਵੀ ਪਤਾ, ਜਦੋਂ ਪਿਛਲੀ ਵਾਰੀ ਆਏ ਸੀਗੇ, ਲੋਕ ਮਿਲਣੀ ਕੀਤੀ, ਉਹਦੇ ਵਿੱਚ ਮੈਂ ਆਪਣੇ ਹਲਕੇ ਦੀ ਗੱਲ ਦੱਸਦੀ ਹਾਂ ਤੁਹਾਨੂੰ। ਮੈਂ ਆਪਣੇ ਹਲਕੇ ਦਾ ਇੱਕ ਬਹੁਤ ਵੱਡਾ ਮੁੱਦਾ ਸੀ ਜਿਹੜਾ, ਜਿਹਦੇ ਵਿੱਚ ਜਿਹੜੇ ਆਮ ਪਬਲਿਕ ਸੀ ਉਹ ਬਹੁਤ ਖੱਜਲ ਖੁਆਰ ਹੁੰਦੀ ਸੀ, ਲਤੀਫਪੁਰੇ ਦਾ ਮੁੱਦਾ, ਤੇ ਉਹ ਅਸੀਂ ਲੈ ਕੇ ਗਏ ਸੀ। ਅਜੇ ਪੰਦਰਾਂ ਵੀਹ ਦਿਨ ਹੋਏ ਹੋਣੇ ਆ ਪਿਛਲੀ ਵਾਰੀ ਜਦੋਂ ਆਏ ਸੀ, ਤੇ ਉਹ ਮਸਲਾ ਜਿਹੜਾ ਉਹ ਹੱਲ ਕਰ ਦਿੱਤਾ ਸੀਐਮ ਸਾਹਿਬ ਨੇ। ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ ਕਿ ਆਮ ਲੋਕਾਂ ਦੀ ਜਿਹੜੀ ਆ ਸੁਣਵਾਈ ਮੁੱਖ ਮੰਤਰੀ ਸਾਹਿਬ ਇੱਥੇ ਬੈਠ ਕੇ ਕਰ ਰਹੇ ਆ, ਆਮ ਲੋਕ ਉਹਨਾਂ ਨੂੰ ਮਿਲਣ ਜਾ ਰਹੇ ਆ। ਨਹੀਂ ਤਾਂ ਕਦੀ ਨਹੀਂ ਹੋਇਆ ਸੀਗਾ ਕਿ ਮੁੱਖ ਮੰਤਰੀ ਨੂੰ ਆਮ ਲੋਕ ਕਿਤੇ ਮਿਲੇ ਹੋਣ, ਨਹੀਂ ਤਾਂ ਉਹਨਾਂ ਦੇ ਹੀ ਆਪ ਦੇ ਹੀ ਨੇਤਾ ਜਿਹੜੇ ਆ, ਉਹਨਾਂ ਦੇ ਆਪ ਦੇ ਹੀ ਕਰੀਬੀ ਜਿਹੜੇ ਆ, ਉਹੀ ਮਿਲਦੇ ਸੀ। ਇੱਥੇ ਆਮ ਪਬਲਿਕ ਜਿਹੜੀ ਆ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਮਿਲ ਰਹੀ ਆ। ਮੁੱਖ ਮੰਤਰੀ ਸਾਹਿਬ ਨੇ ਦਰਬਾਰ ਲਾਇਆ ਖੁੱਲ੍ਹਾ, ਲੋਕਾਂ ਦੀਆਂ ਸਮੱਸਿਆਵਾਂ ਦਾ ਜਿਹੜਾ ਹੱਲ ਆ ਉਹ ਹੋ ਰਿਹਾ, ਤੇ ਅੱਜ ਬਹੁਤ ਖੁਸ਼ੀ ਵਾਲੀ ਗੱਲ ਆ, ਸਾਨੂੰ ਵੀ ਬੜੀ ਖੁਸ਼ੀ ਹੋਈ ਆ।
ਥੋੜਾ ਡਾਊਨ ਕਰੀ।
ਮੇਰੇ ਨਾਲ ਮੇਰੇ ਬਲਾਕ ਦੇ ਪ੍ਰੈਜ਼ੀਡੈਂਟ ਸਾਰੇ ਖੜੇ ਨੇ, ਕੌਂਸਲਰ ਸਾਹਿਬ ਖੜੇ ਨੇ, ਸਾਰੇ ਹੀ ਮਿਲ ਕੇ ਆਏ ਆ ਤੇ ਆਮ ਲੋਕਾਂ ਨੂੰ ਮਿਲ ਰਹੇ ਨੇ ਮੁੱਖ ਮੰਤਰੀ ਸਾਹਿਬ।
ਲੱਕੀ ਓਬਰਾਏ ਮਾਮਲੇ ਨੂੰ ਲੈ ਕੇ ਗੱਲਬਾਤ ਕੀਤੀ ਸੀਐਮ ਸਾਹਿਬ ਨਾਲ, ਕਿਉਂਕਿ ਤੁਹਾਡਾ ਸਾਥੀ ਰਿਹਾ, ਤੁਹਾਡੇ ਨਾਲ ਰਹਿੰਦਾ ਸੀ, ਤੁਹਾਡੇ ਭਰਾਵਾਂ ਵਰਗਾ ਸੀ, ਉਸ ਬਾਰੇ ਕੋਈ ਗੱਲਬਾਤ ਕੀਤੀ ਤੁਸੀਂ?
ਬਿਲਕੁਲ, ਉਹਦਾ ਤੇ ਘਾਟਾ ਪੂਰਾ ਨਹੀਂ ਹੋ ਸਕਦਾ ਕਦੀ ਵੀ। ਅੱਜ ਸੀਐਮ ਸਾਹਿਬ ਨਾਲ ਕੀਤੀ ਆ ਗੱਲ, ਹਰ ਤਰ੍ਹਾਂ ਪੂਰੇ ਜ਼ੋਰ ਨਾਲ। ਦੇਖੋ, ਪੁਲਿਸ ਆਪਣਾ ਕੰਮ ਕਰ ਰਹੀ ਆ, ਪੁਲਿਸ ਆਪਣੀ ਕਾਰਵਾਈ ਕਰ ਰਹੀ ਆ, ਉਹਦਾ ਘਾਟਾ ਕਦੀ ਨਹੀਂ ਪੂਰਾ ਹੋਣਾ, ਕਿਉਂਕਿ ਪਿਛਲੀ ਵਾਰੀ ਜਦੋਂ ਲਤੀਫਪੁਰੇ ਦੀ ਜਿਹੜੀ ਡੈਲੀਗੇਟ ਆਇਆ ਸੀ, ਉਹਦੇ ਵਿੱਚ ਉਹ ਸਭ ਤੋਂ ਅੱਗੇ ਸੀ ਕਿ ਇਹ ਲਤੀਫਪੁਰੇ ਦੀ ਜਿਹੜੀ ਰੋਡ ਨੂੰ ਲੈ ਕੇ, ਤੇ ਅੱਜ ਉਹ ਸਾਥੀ ਮਿਸ ਆ, ਜੋ ਪਰਮਾਤਮਾ ਨੂੰ ਮਨਜ਼ੂਰ ਆ ਹੋਣਾ ਤੇ ਉਹੀ ਆ।
ਜੀ।
ਤੇ ਪਰ ਅੱਜ ਅਸੀਂ ਬਹੁਤ ਮਿਸ ਕੀਤਾ ਆਪਣੇ ਭਰਾ ਨੂੰ, ਜਿੰਨੇ ਸਾਰੇ ਖੜੇ ਨੇ ਸਾਰੇ ਹੀ ਉਹਦੀਆਂ ਗੱਲਾਂ ਕਰਕੇ ਉਹਨੂੰ ਯਾਦ ਕਰ ਰਹੇ ਸੀਗੇ, ਤੇ ਸੀਐਮ ਸਾਹਿਬ ਨੇ ਕਿਹਾ ਕਿ ਅਸੀਂ ਬਹੁਤ ਜਲਦ ਜਿਹੜਾ ਇਹਦਾ
ਕੱਲ ਵੀ ਪਰਿਵਾਰ ਜਿਹੜਾ ਪੁਲਿਸ ਅਧਿਕਾਰੀਆਂ ਨੂੰ ਮਿਲਿਆ, ਕਿਤੇ ਨਾ ਕਿਤੇ ਗੁਹਾਰ ਲਾਉਂਦੇ ਨਜ਼ਰ ਆ ਰਹੇ ਸੀ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਫੜਿਆ ਜਾ ਸਕੇ।
ਜੀ, ਅਸੀਂ ਸਾਰੇ ਗੁਹਾਰ ਲਾ ਰਹੇ ਹਾਂ, ਇੱਕ ਪਰਿਵਾਰ ਹੀ ਨਹੀਂ ਅਸੀਂ ਸਾਰੇ, ਕਿਉਂਕਿ ਉਹ ਸਾਡੇ ਪਰਿਵਾਰ ਦਾ ਇੱਕ ਹਿੱਸਾ ਸੀ। ਅਸੀਂ ਸਾਰੇ ਹੀ ਗੁਹਾਰ ਲਾ ਰਹੇ ਹਾਂ ਕਿ ਦੋਸ਼ੀਆਂ ਨੂੰ ਜਲਦੀ ਜਿਹੜਾ ਆ ਉਹਨੂੰ ਗ੍ਰਿਫਤਾਰ ਕੀਤਾ ਜਾਵੇ। ਇੱਕ ਤਾਂ ਤੁਹਾਨੂੰ ਪਤਾ ਹੀ ਆ, ਕਰ ਹੀ ਲਿਆ ਇੱਕ ਨੂੰ, ਤੇ ਬਾਕੀ ਵੀ ਪੁਲਿਸ ਆਪਣਾ ਜਿਹੜਾ ਕਾਰਵਾਈ ਆ ਉਹ ਕਰ ਰਹੀ ਆ ਬਹੁਤ ਵਧੀਆ ਤਰੀਕੇ ਦੇ ਨਾਲ।
ਪਰਿਵਾਰ ਦੇ ਨਾਲ ਤੁਹਾਡੀ ਮੁਲਾਕਾਤ ਹੋਈ? ਕਿਉਂਕਿ ਉਹ ਕੱਲ ਕਹਿ ਰਹੇ ਸੀ ਕਿ ਬਹੁਤ ਜ਼ਿਆਦਾ ਥ੍ਰੈਟ ਕਾਲ ਵੀ ਉਹਨਾਂ ਨੂੰ ਜਿਹੜੀਆਂ ਆ ਰਹੀਆਂ ਨੇ।
ਨਹੀਂ, ਮੇਰੀ ਕੱਲ੍ਹ ਹੀ ਹੋਈ ਆ ਮੁਲਾਕਾਤ, ਕੱਲ੍ਹ ਹੀ ਮਿਲੇ ਆ ਮੈਨੂੰ ਪਰਿਵਾਰ, ਤੇ ਕੋਈ ਨਹੀਂ, ਕਰਾਂਗੇ ਇਹਦਾ ਮਸਲੇ ਦਾ ਹੱਲ ਕਰਾਂਗੇ, ਕਿਉਂਕਿ ਚਲੋ ਜਿਹੜਾ ਚਲਾ ਗਿਆ ਉਹ ਤੇ ਵਾਪਸ ਨਹੀਂ ਕਦੀ ਵੀ ਆ ਸਕਦਾ। ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਤੇ ਪਰ ਸਾਰਿਆਂ ਨੇ ਅੱਜ ਉਹਨੂੰ ਬਹੁਤ ਮਿਸ ਕੀਤਾ।
ਠੀਕ ਹੈ।